ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਨਹੀਂ ਸੀਗਾ। ਹਾਏ।
ਵਿਚਾਰ ਕਰਕੇ ਦੇਖੋ, ਆ ਦੇਖੋ ਕਿ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਬੜੀ ਵਾਇਰਲ ਹੋਈ ਖਬਰਾਂ ਵਿੱਚ, ਤੁਸੀਂ ਆਮ ਹੀ ਸੁਣਿਆ ਹੋਣਾ ਕਿ ਸਕੂਲ ਦੇ ਵਿੱਚ ਟੀਚਰ ਬੱਚੇ ਦੇ ਕੋਲ ਬੈਠਾ ਕਿ ਇਹਨੇ ਕੰਮ ਕੋਈ ਨਹੀਂ ਕੀਤਾ, ਇਹਨੂੰ ਸਮਝ ਨਹੀਂ ਆਉਂਦੀ। ਔਰ ਉਹ ਟੀਚਰ ਦਾ ਬਾਅਦ ਵਿੱਚ ਜਿਹੜਾ ਇੰਟਰਵਿਊ ਸੁਣਿਆ, ਉਹ ਅੰਦਰ ਨੂੰ ਕੰਬਾ ਦੇਣ ਵਾਲਾ ਹੈ ਜੀ। ਕਹਿੰਦਾ ਮੈਂ ਤੇ ਅਚਾਨਕ ਹੀ ਵੀਡੀਓ ਉੱਥੇ ਮੋਬਾਈਲ ਆਨ ਕਰਦੇ, ਮੇਰਾ ਇਹ ਥੋੜ੍ਹਾ ਸੀ ਕਿ ਮੈਂ ਇਹਨੂੰ ਪੁੱਛਣਾ ਕਿ ਤੂੰ ਰੋਟੀ ਨਹੀਂ ਖਾ ਕੇ ਆਇਆ, ਕਿ ਮੈਂ ਤੇ ਆਮ ਹੀ ਬੱਚਿਆਂ ਨੂੰ ਪੁੱਛਦਾ ਰਹਿੰਦਾ ਕਿ ਅੱਜ ਕੀ ਖਾ ਕੇ ਆਏ ਹੋ, ਤੇ ਜਦੋਂ ਪੁੱਛਿਆ ਕਿ ਤੈਨੂੰ ਸਮਝ ਨਹੀਂ ਲੱਗਦੀ ਅੱਜ ਖਾ ਕੇ ਕੀ ਆਇਆ, ਔਰ ਤੋਤਲੇ ਜਿਹੀ ਆਵਾਜ਼ ਵਿੱਚ ਕਹਿੰਦਾ ਕੁਛ ਨਹੀਂ। ਫਿਰ ਪੁੱਛਿਆ ਕਿਉਂ? ਕਹਿੰਦੇ ਘਰ 'ਚ ਆਟਾ ਹੀ ਨਹੀਂ ਸੀ। ਹੁਣ ਉਹ ਚੀਜ਼ ਭਾਵੇਂ ਅੱਜ ਉਸ ਦੇਖੋ ਇੱਕ ਬੱਚੇ ਦੀ ਵੀਡੀਓ ਸਾਹਮਣੇ ਆਈ ਨਾ, ਤੇ ਅੱਧੇ ਦੁਨੀਆ ਦਾ ਦਿਲ ਜਿਹੜਾ ਅੰਦਰੋਂ ਕੰਬ ਗਿਆ ਉਸ ਬੱਚੇ ਦੇ ਘਰ ਤੇ ਚਲੋ ਬਹੁਤ ਸਾਰੇ ਪਹੁੰਚ ਵੀ ਗਏ ਮਦਦ ਕਰਨ ਵਾਸਤੇ, ਉਹਦੀ ਮਦਦ ਹੋ ਵੀ ਜਾਏਗੀ, ਪਰ ਇਵੇਂ ਦਾ ਬੱਚਾ ਇੱਕ ਤੇ ਨਹੀਂ ਨਾ ਜੀ। ਸਰਕਾਰ ਵੱਲੋਂ ਅਨਾਜ ਮਿਲਦਾ ਫ੍ਰੀ, ਤੇ ਵੱਡੀਆਂ ਵੱਡੀਆਂ ਕੋਠੀਆਂ ਵਾਲੇ ਸਾਡੇ ਆਪਣੇ ਰਿਸ਼ਤੇਦਾਰ ਨੇ ਜੀ, ਵੀਹ ਵੀਹ ਗੱਡੀਆਂ ਚੱਲਦੀਆਂ ਨੇ, ਵੱਡੀ ਕੋਠੀ ਹੈ, ਤੇ ਫਿਰ ਵੀ ਕਹਿੰਦੇ ਸਰਕਾਰ ਵੱਲੋਂ ਮਿਲਦਾ ਨਾ ਜੀ ਫ੍ਰੀ ਅਨਾਜ, ਉਹ ਵੀ ਲਈ ਜਾਂਦੇ ਨੇ। ਗੁਰੂ ਘਰਾਂ ਦੇ ਵਿੱਚ ਸੇਵਾ ਕਰਨ ਵਾਲੇ ਦੇਖੋ ਫਿਰ ਬੇਨਤੀ ਕਰਦੇ ਆ ਕਿ ਭਾਵੇਂ ਤਨਖਾਹਾਂ ਪੰਜ ਸੱਤ ਹਜ਼ਾਰ ਹੀ ਹੋਣ, ਪਰ ਗੁਰੂ ਘਰਾਂ ਦੇ ਵਿੱਚ ਸੇਵਾ ਕਰਨ ਵਾਲਿਆਂ ਨੂੰ ਇੰਨੇ ਮਾੜੇ ਹਾਲਤ ਦੇ ਨਹੀਂ ਵੇਖਣੇ ਪੈਂਦੇ ਕਿ ਉਹਨਾਂ ਨੂੰ ਰੋਟੀ ਨਾ ਮਿਲੇ। ਪ੍ਰਸ਼ਾਦਾ ਲੰਗਰ ਚੋਂ ਨਹੀਂ ਤਾਂ ਸੁੱਕਾ ਆਟਾ ਤੇ ਮਿਲ ਹੀ ਜਾਂਦਾ ਨਾ ਜੀ। ਤੇ ਜੇ ਸਰਕਾਰ ਵੱਲੋਂ ਮਿਲਦਾ ਹੋਇਆ ਅਨਾਜ ਫ੍ਰੀ ਜਦੋਂ ਅਸੀਂ ਆਪਣੇ ਘਰਾਂ 'ਚ ਲੈ ਕੇ ਆਉਂਦੇ, ਕਦੇ ਵਿਚਾਰ ਕਰਕੇ ਤੇ ਦੇਖੀਏ ਨਾ, ਅਸੀਂ ਤੇ ਲੰਗਰ ਲਾ ਕੇ ਲੋਕਾਂ ਨੂੰ ਰਜਾਉਣ ਵਾਲੇ, ਤੇ ਜੇ ਫਿਰ ਵੀ ਉਹ ਅਨਾਜ ਅਸੀਂ ਕਦੇ ਲੈ ਕੇ ਆਂਦਾ ਤੇ ਇਵੇਂ ਦੇ ਬੱਚਿਆਂ ਦਾ ਕਦੇ ਹੱਕ ਅਸੀਂ ਤੇ ਨਹੀਂ ਮਾਰਦੇ। ਤੇ ਰੱਬ ਦਾ ਕਦੇ ਸ਼ੁਕਰ ਕਰੀਏ, ਧੰਨ ਗੁਰੂ ਨਾਨਕ ਸਾਹਿਬ ਦਾ ਸ਼ੁਕਰ ਕਰੀਏ ਕਿ ਸਾਡੇ ਬੱਚੇ ਉਹ ਜਿਹੜੇ ਸਕੂਲ ਜਾਣ ਲੱਗੇ ਕਈ ਵਾਰੀ ਨਖਰੇ ਕਰਦੇ ਨੇ ਕਿ ਮੈਂ ਨਹੀਂ ਅੱਜ ਇਹ ਨਹੀਂ ਲੈ ਕੇ ਜਾਣਾ, ਫਲਾਣੀ ਚੀਜ਼ ਬਣਾ ਕੇ ਦਿਓ, ਕਿਉਂਕਿ ਗੁਰੂ ਪਰਮੇਸ਼ਰ ਦੇ ਘਰ ਦੀ ਖੇਡ ਹੈ ਨਾ ਕਿ ਕਬਹੂ ਖਾਂਡ ਘਿਓ, ਕਬਹੂ ਖੀਰ ਖਾਂਡ ਘਿਓ ਨਾ ਭਾਵੈ, ਕਬਹੂ ਚੂਰਨ ਚਣੇ ਬਣਾਵੈ। ਕਦੇ ਤੇ ਏਡੇ ਪਦਾਰਥ ਜਿਹੜੇ ਕਹਿੰਦੇ ਮੈਨੂੰ ਚੰਗੇ ਨਹੀਂ ਲੱਗਦੇ, ਤੇ ਕਦੇ ਮਜਬੂਰ ਕਰ ਦਿੰਦਾ ਹੈ ਕਿ ਜਿਹੜੇ ਲੋਕਾਂ ਦੇ ਜੂਠ ਪਈ ਹੋਈ ਉਹ ਜੂਠ ਦੇ ਵਿੱਚੋਂ ਚਣੇ, ਉਹ ਛੋਲੇ ਜਿਹੜੇ ਨੇ ਜਾਂ ਜੂਠ ਨੂੰ ਚੁੱਕ ਚੁੱਕ ਕੇ ਖਾਣ ਲਈ ਬੱਚੇ ਸਾਨੂੰ ਕਈ ਨਜ਼ਰ ਆ ਜਾਂਦੇ, ਮਜਬੂਰ ਹੋ ਜਾਂਦੇ ਨੇ। ਇਹ ਸਤਿਗੁਰੂ ਜੀ ਕਿਰਪਾ ਕਰਨ, ਲੰਗਰ ਲਾਉਣਾ ਬੜੀ ਚੰਗੀ ਗੱਲ ਹੈ, ਪਰ ਆਪਾਂ ਪਿੰਡਾਂ ਦੇ ਵਿੱਚ ਦੇਖੋ ਹਰ ਇੱਕ ਪਿੰਡ ਦੇ ਵਿੱਚ ਸਾਲ ਦੇ ਵਿੱਚ ਦੋ ਜਾਂ ਤਿੰਨ ਵੱਡੇ ਲੰਗਰ ਹਰ ਇੱਕ ਪਿੰਡ 'ਚ ਹੁੰਦੇ ਨੇ। ਆਪਾਂ ਜੇ ਬਹੁਤੇ ਦੂਰ ਨਹੀਂ, ਆਪਣੇ ਪਿੰਡ ਦੇ ਪਿੰਡ ਦਾ ਤਾਂ ਪਤਾ ਹੀ ਹੁੰਦਾ ਨਾ ਜੀ ਕਿ ਪਿੰਡ 'ਚ ਸੌ ਘਰ ਨੇ, ਡੇਢ ਸੌ ਘਰ ਨੇ, ਉਹਨਾਂ ਵਿੱਚੋਂ ਕਿੰਨੇ ਕੁ ਐਵੇਂ ਦੇ ਘਰ ਨੇ ਕਿ ਜਿਨ੍ਹਾਂ ਦੇ ਕੋਲ ਕੁਝ ਤੇ ਐਸੇ ਨੇ ਕਿ ਚੁੱਲ੍ਹਾ ਬਣਾਉਣ ਵਾਸਤੇ ਥਾਂ ਕੋਈ ਨਹੀਂ ਹੁੰਦੀ, ਉਹਨਾਂ ਕੋਲ ਤਵਾ ਲੋਹ ਤੇ ਕਿੱਥੋਂ ਹੋਣੀ ਹੈ। ਇੱਕ ਜਦੋਂ ਅਸੀਂ ਕਿਸੇ ਦੇ ਘਰ ਪ੍ਰਸ਼ਾਦਾ ਛਕਣ ਜਾਂਦੇ ਹਾਂ ਨਾ, ਫਿਰ ਬੇਨਤੀ ਮੈਂ ਕਈ ਵਾਰੀ ਕੀਤੀ, ਜਦੋਂ ਕਿਸੇ ਦੇ ਘਰ ਜਾਂਦੇ ਹਾਂ ਤੇ ਉਦੋਂ ਇਹ ਸ਼ਲੋਕ ਆਮ ਤੌਰ 'ਤੇ ਪੜ੍ਹਿਆ ਜਾਂਦਾ ਕਿ ਲੋਕਾਂ ਨੂੰ ਵੀ ਪਤਾ ਲੱਗੇ ਅਸੀਂ ਛਕਣ ਆਏ ਹਾਂ, ਕਿ ਭੁਸਰੀਆਂ ਪਕਾਈਆਂ ਫਾਈ ਪਾਈਆਂ ਥਾਲੇ ਮਾਹੇ, ਜਿਨੇ ਗੁਰੂ ਮਨਾਇਆ ਰਜ ਰਜ ਸੇਈ ਖਾਏ। ਪਰ ਇਹਦਾ ਭਾਵ ਅਰਥ ਕਦੇ ਨਹੀਂ ਸਮਝਿਆ। ਭੁਸਰੀਆਂ ਪਕਾਈਆਂ ਕੀ ਹੁੰਦਾ ਜੀ? ਕਿ ਜਿਨ੍ਹਾਂ ਦੇ ਕੋਲ ਤਵਾ ਕੋਈ ਨਹੀਂ, ਲੋਹ ਕੋਈ ਨਹੀਂ, ਚੁੱਲ੍ਹਾ ਬਣਾਉਣ ਵਾਸਤੇ ਥਾਂ ਕੋਈ ਨਹੀਂ, ਉਹਨਾਂ ਨੇ ਕਿਸੇ ਤਰ੍ਹਾਂ ਚੁੱਲ੍ਹਾ ਬਾਲ ਕੇ ਲੱਕੜਾਂ ਦੀ ਅੱਗ ਗੋਹਿਆਂ ਦੀ ਜਿਵੇਂ ਵੀ ਬਾਲੀ, ਉੱਤੇ ਇੱਟ ਰੱਖ ਕੇ ਜਾਂ ਜਿਵੇਂ ਕਿਵੇਂ ਉਹ ਪ੍ਰਸ਼ਾਦਾ ਉਹ ਪਕਾ ਲਿਆ ਜੀ, ਉਹਨੂੰ ਭੁਸਰੀ ਕਹਿੰਦੇ ਨੇ। ਕਿ ਜਿਹੜੀ ਨਾ ਤਵੇ 'ਤੇ ਪੱਕੀ ਹੋਵੇ, ਨਾ ਤੰਦੂਰ 'ਚ ਲੱਗੀ ਹੋਏ ਤੇ ਨਾ ਹੀ ਲੋਹ 'ਚ ਬਣੀ ਹੋਵੇ, ਪਰ ਉਹਨਾਂ ਬਣਾ ਲਈ ਨਾ, ਕਿਉਂਕਿ ਢਿੱਡ ਤੇ ਭਰਨਾ ਹੀ ਹੈ। ਪਰ ਜਿਨ੍ਹਾਂ ਨੇ ਗੁਰੂ ਮਨਾਇਆ ਐਵੇਂ ਦਾ ਪ੍ਰਸ਼ਾਦਾ ਛਕ ਕੇ ਵੀ ਉਹ ਸ਼ੁਕਰ ਵਿੱਚ ਨੇ। ਤੇ ਭਾਈ ਸਾਡੇ ਲਈ ਤੇ ਫਿਰ ਹੁਕਮ ਹੈ ਵੀ ਤੂੰ ਕਿਰਤ ਵਿਰਤ ਕਰਕੇ ਕੁਝ ਹੱਥੋਂ ਦਾਨ ਕਰ, ਕਿਰਤ ਵਿਰਤ ਕਰ, ਖੱਟ ਖਿਲਾਵਣ ਕਾਰ ਕਰੇ ਤੇ ਕਰਨੀ ਹੈ, ਪਰ ਹੱਥੋਂ ਦੇ ਕੇ ਭਲਾ ਮਨਾਵੇ, ਇਹ ਵੀ ਤਾਂ ਸਾਡੇ ਸਿਧਾਂਤ ਹੈ ਨਾ ਸਾਡਾ ਜੀ। ਔਰ ਜਿਹੜੀ ਬੇਨਤੀ ਕਰਨ ਲੱਗਿਆ ਸੋ ਸਮਾਂ ਕਿਉਂਕਿ ਹੋ ਗਿਆ। ਪਿੰਡਾਂ ਦੇ ਵਿੱਚ ਤੇ ਅਸੀਂ ਸਾਲ 'ਚ ਤਿੰਨ ਤਿੰਨ ਲੰਗਰ ਲਾਉਂਦੇ ਹਾਂ। ਮੰਨ ਲਓ ਜੇ ਵੀਹ ਹਜ਼ਾਰ ਵੀ ਇੱਕ ਲੰਗਰ 'ਤੇ ਲੰਗਰ 'ਤੇ ਖਰਚਾ ਆਉਂਦਾ ਹੋਵੇ, ਆਉਂਦਾ ਤਾਂ ਜ਼ਿਆਦਾ ਹੀ ਹੈ। ਤੇ ਜੇ ਉਦੋਂ ਚੰਗਾ ਹੋਵੇ ਅਸੀਂ ਦੋ ਚਾਰ ਪੰਜ ਘਰ ਜੇ ਐਵੇਂ ਦੇ ਲੱਭ ਲਈਏ ਕਿ ਬੱਚਿਆਂ ਨੂੰ ਸਕੂਲ ਘੱਟੋ ਘੱਟ ਭੁੱਖਿਆਂ ਤੇ ਨਾ ਜਾਣਾ ਪਏ। ਚਾਰ ਚਾਰ ਬੋਰੀਆਂ ਕਣਕ ਦੀਆਂ ਜੇ ਉਹਨਾਂ ਦੇ ਘਰਾਂ ਦੇ ਵਿੱਚ ਰੱਖੀਆਂ ਹੋਣ ਤਾਂ ਘੱਟੋ ਘੱਟ ਸਾਲ ਨਿਕਲ ਜਾਂਦਾ ਜੀ, ਕੁਝ ਹੱਥ ਪੈਰ ਅਗਲਾ ਵੀ ਮਾਰਦਾ। ਔਰ ਜਦੋਂ ਐਵੇਂ ਦਾ ਪ੍ਰਚਾਰ ਹੁੰਦਾ ਫਿਰ ਬਹੁਤੇ ਨੇ ਰੌਲਾ ਪਾਉਣ ਵਾਲੇ ਕਿ ਇਹ ਲੋਕ ਜਿਹੜੇ ਲੰਗਰਾਂ ਦੇ ਖਿਲਾਫ ਤੇ ਨਹੀਂ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਲੰਗਰ ਲਾਇਆ ਸੀ ਨਾ ਜੀ, ਤੇ ਬਾਬਾ ਸੱਤਾ ਤੇ ਬਲਵੰਡ ਜੀ ਨੇ ਕਹਿ ਦਿੱਤਾ ਕਿ ਜਦੋਂ ਉਹਨਾਂ ਦੀ ਪਤਨੀ ਉਹਨਾਂ ਦੇ ਮਹਿਲ ਮਾਤਾ ਖੀਵੀ ਜੀ, ਜਿੱਥੇ ਉਹ ਕਹਿੰਦੇ ਨੇ ਕਿ ਲੰਗਰ ਦੌਲਤ ਵੰਡੀ ਹੈ, ਇਕੱਲਾ ਲੰਗਰ ਨਹੀਂ ਸੀ ਚੱਲਦਾ ਜੀ, ਲੋੜਵੰਦਾਂ ਨੂੰ ਮਾਤਾ ਜੀ ਨਾਲ ਦੌਲਤ ਵੀ ਦਿੰਦੇ ਸਨ, ਰੁਪਈਆ ਪੈਸਾ ਵੀ, ਵੀ ਕੋਈ ਨਾ ਕੋਈ ਕੰਮ ਕਰੋ, ਇਹ ਤੁਸੀਂ ਆਪਣੇ ਜੋਗੇ ਹੋ ਜਾਵੋ। ਔਰ ਐਵੇਂ ਦੇਖੋ ਜੇ ਫਿਰ ਬੇਨਤੀ ਕਰਦੇ ਹਾਂ ਕਿ ਕੇਵਲ ਮਦਦ ਕਣਕ ਦੀ ਕਰ ਦੇਣੀ ਗੱਲ ਹੋਰ ਹੈ ਕਿ ਮਦਦ ਉਹਨਾਂ ਦੀ ਕੀਤੀ ਜਾਵੇ ਇਸ ਢੰਗ ਦੇ ਨਾਲ ਕਿ ਵੀ ਆਪੋ ਆਪਣੀ ਰੋਜੀ ਰੋਟੀ ਬਣਾਉਣ ਕਮਾਉਣ ਜੋਗੇ ਤੇ ਹੋ ਜਾਣ। ਸਤਿਗੁਰੂ ਜੀ ਕਿਰਪਾ ਕਰਨ, ਕਿਉਂਕਿ ਗੁਰੂ ਦਾ ਘਰ ਹੈ, ਸੰਗਤਾਂ ਦੂਰੋਂ ਆਈਆਂ ਨੇ, ਇੱਥੇ ਲੰਗਰ ਦੀ ਤਿਆਰੀ ਹੋ ਰਹੀ ਹੈ। ਇਹ ਜਿਵੇਂ ਦਸਤਾਰਬੰਦੀ ਹੋਣੀ, ਜਿਵੇਂ ਕਿ ਜਾਗੋ।